ਹਾਂਜੀ। ਉਹ ਚੱਲ ਵੇ ਨਾਥਾ ਚੱਲੀਏ ਬਾਗੋ ਜਿੰਨਣੀ ਦੇ ਦੇਸ ਨੂੰ, ਚੱਲ ਵੇ ਨਾਥਾ ਚੱਲੀਏ ਬਾਗੋ ਜਿੰਨਣੀ ਦੇ ਦੇਸ ਨੂੰ। ਕਿੰਦਰ। ਨੀ ਮੁੰਦਰਾ ਬਲੌਰੀ ਤੇਰੇ ਤੇਰੀ ਪੌਣ ਮਾਰਦੀ ਗੇੜੇ, ਨੀ ਮੁੰਦਰਾ ਬਲੌਰੀ ਤੇਰੇ ਤੇਰੀ ਪੌਣ ਮਾਰਦੀ ਗੇੜੇ, ਉਹ ਜਿੰਨਣੀ ਦੇ ਦੇ।
ਭੈਣੇ, ਮਾਤਾ ਰਾਣੀ ਦੀ ਮੰਨ, ਮਤਲਬ ਮਾਤਾ ਰਾਣੀ ਦੀ ਸੇਵਾ ਕਰਦੇ ਹੋ, ਮਹਾਮਾਈ ਦੀ ਮੰਨਦੇ ਹੋ? ਠੀਕ ਹੈ ਬਾਬਾ। ਬਾਬੇ ਘੋੜੇ ਵਾਲੇ ਨੂੰ ਸਮਝ ਗਏ ਹੋ ਕਿਹਨੂੰ ਕਹਿ ਗਿਆ? ਹਾਂ, ਮੰਨਦੇ ਹੋ? ਮੰਨਦੇ ਹੋ, ਕੀ ਬਾਤ ਹੈ। ਮਹਾਮਾਈ ਨੂੰ ਮੰਨ ਰਹੇ ਹੋ, ਬਾਬੇ ਘੋੜੇ ਵਾਲੇ ਨੂੰ ਮੰਨ ਰਹੇ ਹੋ, ਠੀਕ ਹੈ। ਕੋਈ ਪਿੱਤਰ, ਕੋਈ ਭੂਮੀਆਂ ਪਿੱਤਰ ਮੰਨ ਰਹੇ ਹੋ। ਆਪਣਾ ਆਪਣੇ ਪਰਿਵਾਰ ਦਾ ਹੈ, ਪਰਿਵਾਰ ਦਾ। ਮਾਤਾ ਰਾਣੀ ਨੂੰ ਮੰਨ ਰਹੇ ਹੋ, ਬਾਬੇ ਘੋੜੇ ਵਾਲੇ ਨੂੰ, ਗੋਗੇ ਜਾਹਰ ਵੀਰ ਨੂੰ ਮੰਨ ਰਹੇ ਹੋ ਔਰ ਪਿੱਤਰ ਮੰਨ ਰਹੇ ਹੋ। ਭੈਣੇ, ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ? ਕਿੰਨਾ? ਦਸ ਪੰਦਰਾਂ ਸਾਲ ਹੋ ਗਿਆ। ਪਹਿਲਾਂ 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 ਕੋਈ ਸੇਵਾ ਕੋਣੀ, ਮਾਤਾ ਰਾਣੀ ਨੂੰ ਕੋਣੀ ਮਾਨਤਾ, ਗੋਗਾ ਜਾਹਰ ਵੀਰ ਨੇ ਕੋਣੀ ਮਾਨਤਾ। ਪਹਿਲਾਂ ਸਿਰਫ ਏਕਲਾ ਗੋਗਾ ਜਾਹਰ ਵੀਰ ਕੀ ਹੈ, ਪਿੱਤਰ की सेवा ही। अपने मन से मानने लगे या किसी ने किया? अच्छी तरह बताने लग रहे हो, बिल्कुल डाटा फरोल के लिए लग रहे हो। इससे ऊपर क्या मैं अच्छी तरह बताऊं भी, मतलब माता रानी को और गोगा जाहर वीर को अपने मन से मानने लगे या मेरे जैसे किसी बाबा ने लगवाया? वो चीज पूछी मैंने, मैं तो बिल्कुल उतार के ला रहा हूं, वही चीज तो मैं पूछ रहा हूं ना। है भी माता ने जद मानने लग गया है ਵੀ ਮਤਲਬ ਕੋਈ ਸਿਆਣੇ ਦੇ ਕੋਲ ਗਏ ਸੀ, ਬਾਬੇ ਦੇ ਕੋਲੇ ਗਏ ਸੀਗੇ, ਉਹਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਮਾਤਾ ਰਾਣੀ ਦੀ ਸੇਵਾ ਹੈ, ਤੁਸੀਂ ਮੰਨਣ ਲੱਗ ਜਾਓ ਵੀ ਤੁਹਾਡੇ ਘਰ ਚੀਜ਼ ਦਾ ਫਾਇਦਾ ਹੋ ਜਾਊਗਾ। ਇਵੇਂ ਹੀ ਹੈ, ਇਵੇਂ ਹੀ ਹੈ। ਠੀਕ ਹੈ, ਠੀਕ ਹੈ। ਭੈਣੇ, ਆਪਣਾ ਮਤਲਬ ਰਹੀਸ ਯਾਨੀ ਕਿ ਪੁਰਾਣੇ ਬਣੀ ਕੇ ਅੰਦਰ ਰਹਿ ਰਹੇ ਜਾਂ ਕੋਈ और गांव है?
ਹਾਂ, ਵੀ ਪੁਰਾਣਾ ਇੱਥੋਂ ਦੇ ਰਹਿ ਰਹੇ ਹੋ? ਬਸ ਐਵੇਂ ਮੈਂ ਪੁੱਛ ਰਿਹਾ, ਮਤਲਬ ਜੇ ਤੁਹਾਨੂੰ ਨਹੀਂ ਸਮਝ ਆ ਰਹੀ, ਮੈਂ ਬਿਲਕੁਲ ਆਰਾਮ ਨਾਲ। ਹਾਂ, ਮੈਂ ਫਿਰ ਬਾਗੜੀ ਬੋਲ लेता हूँ। ਠੀਕ ਹੈ। ਵੀ ਮਤਲਬ ਤੁਹਾਡਾ ਵਿਆਹ ਬਣੀ ਪਿੰਡ ਦੇ ਵਿੱਚ ਹੀ ਹੋਇਆ ਹੈ, ਵੀ ਆਪਦੇ ਸੱਸ ਸਹੁਰੇ ਇੱਥੇ ਹੀ ਵੇਖੇ ਆ, ਜੱਦੀ ਪਿੰਡ ਆਹੀ ਆਹੀ ਤਾਂ ਹੀ ਪੁੱਛ ਰਹੇ ਹਾਂ। ਠੀਕ ਹੈ। ਮਾਤਾ ਨੂੰ ਮੰਨ ਰਹੇ ਹੋ, ਬਾਬੇ ਨੂੰ ਮੰਨ ਰਹੇ ਹੋ, ਪਿੱਤਰ ਨੂੰ ਮੰਨ ਰਹੇ ਹੋ। ਘਰ ਦਾ ਕਹਾਣੀ ਥੋੜੀ ਜਿਹੀ ਉਲਟ ਪੁਲਟ ਹੋ ਗਈ, ਤਾਣਾ ਬਾਣਾ ਉਲਝ ਗਿਆ, ਸਮਝ ਨਹੀਂ ਆ ਰਹੀ ਹੈ ਵੀ ਸੇਵਾ 'ਤੇ ਰੌਲਾ ਹੈ ਜਾਂ ਕਰਮਾਂ 'ਤੇ ਰੌਲਾ ਹੈ ਜਾਂ ਘਰੇ ਕਿਰਾਏ ਦਾ ਹੈ ਜਾਂ ਕਿਸੇ ਚੀਜ਼ ਦਾ ਚੱਕਰ ਹੈ। ਇਹ ਚੀਜ਼ ਦਾ ਹੇਰ ਫੇਰ ਹੋ ਗਿਆ। ਯਾਨੀ ਕਿ ਹਰੇਕ ਚੀਜ਼ ਨੂੰ ਧੱਕਾ ਲੱਗਦਾ ਹੈ, ਮਤਲਬ ਥੋੜਾ ਚੱਲ ਗਿਆ, ਰੁਕ ਗਿਆ, ਚੱਲ ਗਿਆ, ਰੁਕ ਗਿਆ। ਠੀਕ ਹੈ। ਆਏ ਗਏ, ਜਿਵੇਂ ਰਿਸ਼ਤੇਦਾਰ ਘੰਟੇ ਵਾਸਤੇ ਆਏ ਤੇ ਗਏ। ਜਿਹੜਾ ਵੱਡਾ ਬਿਨਾਂ ਬਾਲਾਂ ਵਾਲਾ ਗਾਂਧੀ ਹੈ, ਇਹ ਐਵੇਂ ਕਰੀ ਜਾਂਦਾ ਹੈ। ਯਾਨੀ ਕਿ ਇਹ ਸਮਝ ਨਹੀਂ ਆ ਰਹੀ ਬਾਬਾ ਕੀ ਕਹਾਣੀ ਹੈ। ਆਈ ਗਈ, ਆਈ ਗਈ, ਵੀ ਘਰ ਦਾ ਇੱਕ ਤਾਣਾ ਬਾਣਾ ਉਲਝਦਾ ਦਿਸਦਾ ਪਿਆ। ਠੀਕ ਹੈ। ਸੇਵਾ ਕੌਣ ਕਰਦਾ ਹੈ? ਤੁਸੀਂ ਕਰਦੇ ਹੋ, ਸਟਾਰਟਿੰਗ ਤੋਂ ਕਰਦੇ ਆ ਰਹੇ ਹੋ। ਠੀਕ ਹੈ। ਉਸਕੇ ਬਾਅਦ ਤੁਸੀਂ ਸੇਵਾ ਫੜ ਲਈ। ਠੀਕ ਹੈ। ਹੁਣ ਨਾ ਤਾਂ ਕੋਈ ਬਰਕਤ ਦੀ ਕਹਾਣੀ ਦਿਸਦੀ ਹੈ, ਨਾ ਕੋਈ ਵਾਧੇ ਦੀ ਕਹਾਣੀ ਦਿਸਦੀ ਹੈ, ਨਾ ਕੁਝ ਹੋਰ ਦਿਸਦੀ ਹੈ। ਵੀ ਚੀਜ਼ ਸਮਝ ਉਤਲ ਪੁਤਲ ਚੱਲਦੀ ਪਈ, ਉਤਾਰ ਚੜਾਵ ਹੋ ਰਹਾ ਹੈ, ਕੰਮ ਰੁਕਦਾ ਨਹੀਂ, ਕੰਮ ਅੜਦਾ ਨਹੀਂ, ਲੇਕਿਨ ਮੂੰਹ ਕਿੰਨੀ ਵੇਖਣਾ ਪੈਂਦਾ ਹੈ। ਇਸ ਤਰੀਕੇ ਦੀ ਕਹਾਣੀ ਹੈ। ਇਹ ਚੀਜ਼ ਦਾ ਪਤਾ ਕਰਨਾ ਬਾਬਾ ਕੀ ਕਹਾਣੀ। ਠੀਕ ਹੈ। ਰੱਖੋ ਵੀ ਮੁੰਡਿਓ। ਰੱਖੋ ਰੱਖੋ ਰੱਖੋ।
ਦੇਵਾ ਸਤ ਭਗਵਾਨੀ ਮੋਹਣੀ ਦੀ ਤੇ ਚਿਮਟਾ ਸਾਧ ਸੰਨਿਆਸੀ ਦਾ।
ਭੈਣੇ, ਜਿਵੇਂ ਮੈਨੂੰ ਰੰਗ ਬਣਦਾ ਹੈ, ਇਹ ਕਹਾਣੀ ਬਣਦੀ ਹੈ। ਹਾਂ, ਠੀਕ ਹੈ। ਕੋਈ ਮੰਨਿਆ ਗੁਰੂ?
ਠੀਕ ਹੈ, ਰੰਗ ਬਣਦਾ ਹੈ, ਪੌਣ ਦਾ ਰੰਗ ਬਣਦਾ ਹੈ। ਇਹ ਚੀਜ਼ ਦਾ ਵੀ ਪਤਾ ਕਰਨਾ। ਕਿੰਨੇ ਸਵਾਲ ਹੋ ਗਏ? ਨਹੀਂ, ਦਸ ਪੰਦਰਾਂ ਨਹੀਂ, ਦੋ ਸਵਾਲ ਹੋ ਗਏ ਤੇਰੇ। भी मतलब दो बातें जो मन के अंदर थी वो आ गई सामने। एक तो आपने सेवा का पूछना था, ठीक, भी बाबा ਸੇਵਾ ਗਾਂਹ ਵਧੂਗੀ ਜਾਂ ਨਹੀਂ ਵਧੂਗੀ, ਇਹ ਕਹਾਣੀ ਕੀ ਹੈ ਕੀ ਨਹੀਂ ਹੈ, ਵੀ ਪਿੱਤਰ ਚੱਲਦਾ ਹੈ ਕਿ ਮਾਤਾ ਚੱਲਦੀ ਹੈ ਕਿ ਬਾਬਾ ਚੱਲਦਾ ਹੈ। ਥੋੜਾ ਪੌੜੀ ਪੌੜੀ ਤਾਂ ਚੜ੍ਹਦੀ ਆ ਵੀ, ਮਤਲਬ ਮੈਨੂੰ ਕੋਆਪਰੇਟ ਕਰਿਆ ਕਰੋ। ਜਿਵੇਂ ਪਿਛਲੇ ਨੇ ਸਾਰੇ ਉਹਨਾਂ ਨੇ ਪੁੱਛ ਲਈ ਵੀ ਮੇਰੇ ਨਾਲ ਨਾਲ ਤੁਰਿਆ ਕਰੋ, ਜਿੱਥੇ ਤੁਹਾਨੂੰ ਸਮਝ ਨਾ ਆਵੇ ਉੱਥੇ ਮੈਨੂੰ ਪੁੱਛੋ। ਇੱਕ ਵਾਰ ਆਪਾਂ ਸਹੀ ਚੱਲ ਰਹੇ ਨਾ, ਗੱਲਾਂ ਸਹੀ ਲੱਗ ਰਹੀਆਂ? ਹਾਂ, ਤਿੰਨ ਚਾਰ ਪੰਜ ਛੇ। ਭੈਣੇ ਗੋਟ ਆਂਟੀ ਨੂੰ ਕਿੱਥੋਂ ਟਾਈਮ ਹੋ ਗਿਆ? हाँ, क्या बात है। इससे पहले किसको गोट आती थी? बेटी को। दो, मतलब दो जने हो गए, एक भैन आप होगी, एक गुड़िया होगी। ਭੈਣੇ ਜੋ ਤੇਰੀ ਸਾਸੂ ਸੀਗੀ ਉਹਨੂੰ ਵੀ ਰੰਗ ਬਣਦਾ ਸੀਗੇ, ਪੱਕਾ ਕਨਫਰਮ ਹੈ? ਮਤਲਬ ਪੱਕਾ ਪਤਾ ਹੈ ਵੀ ਨਾ ਛੇੜੀਏ ਗੱਲ ਹੋ ਰਹੀ ਆਪਾਂ। ਹਾਂ, ਮਤਲਬ ਤੁਹਾਨੂੰ ਪੱਕਾ ਪਤਾ, ਫੇਰ ਤਾਂ ਆਪਾਂ ਗੱਲ ਨਾ ਛੇੜੀਏ। ਠੀਕ ਹੈ, ਵੀ ਤੁਹਾਨੂੰ ਰੰਗ ਬਣਦਾ ਸੀ, ਬੇਟੀ ਨੂੰ ਕਿੰਨਾ ਟਾਈਮ ਇਹ ਕਹਾਣੀ ਬਣਦੀ ਰਹੀ? ਅਬ ਵੀ ਦੋ, ਅੱਛਾ, ਮਤਲਬ ਵੀ ਤੁਹਾਡੀ ਕਹਾਣੀ ਦੋ ਕੁ ਮਹੀਨੇ ਕਹਾਣੀ ਚੱਲੀ। ਠੀਕ ਹੈ, ਵੀ ਤੁਹਾਨੂੰ ਇਹ ਚੀਜ਼ ਪੌਣ ਚੱਲਦੀ ਹੈ, ਅੱਗੇ ਕੋਈ ਚਾਨਣ ਹੁੰਦਾ ਜਦੋਂ ਪੌਣ ਚੱਲਦੀ ਹੈ? ਵੀ ਮਤਲਬ ਜਿਵੇਂ ਤੁਹਾਨੂੰ ਪੌਣ ਲੱਗਦੀ ਹੈ ਜਦੋਂ ਗੋਟ ਆਉਂਦੀ ਹੈ, ਉਦੋਂ ਕਿਸੇ ਚੀਜ਼ ਮੰਨ ਲਓ ਕੋਈ ਦੇਵੀ ਦੇਵਤਾ ਪੀਰ ਫਕੀਰ ਨਜ਼ਰ ਆਉਂਦਾ ਹੈ? ਇਹ ਪੁੱਛ ਰਿਹਾ ਮੈਂ। ਹਾਂ, ਐਵੇਂ ਪੁੱਛ ਰਿਹਾ ਮੈਂ ਤੈਨੂੰ। ਠੀਕ ਹੈ, ਚੱਲ ਬਈ।
ਹਾਂਜੀ। ਤੇਰੇ ਕੰਨੀ ਮੁੰਦਰਾਂ ਪਾਈਆਂ ਵੇ, ਤੇਰੇ ਸਿਰ ਤੇ ਜੱਟਾਂ ਰਖਾਈਆਂ ਵੇ।
ਹਾਏ ਮੁੰਦਰਾਂ ਵਾਲੇ ਆਵੇ ਸਾਦਾ ਮੇਰਾ ਕੱਟ ਦੇ ਚੱਕਰ ਚੁਰਾਸੀ ਦਾ। ਸਤ ਭਗਵਾਨੀ ਮੋਹਣੀ ਦੀ ਤੇ ਚਿਮਟਾ ਸਾਧ ਸੰਨਿਆਸੀ ਦੇਵਾ। ਸਤ ਭਗਵਾਨੀ ਮੋਹਣੀ ਦੀ ਤੇ ਚਿਮਟਾ ਸਾਧ ਸੰਨਿਆਸੀ ਦਾ।
ठीक है। मैंने ਕਲੇਸ਼ ਦੀ ਕਹਾਣੀ ਕਿਤਨੀ ਕੁ ਬਣਤੀ ਹੈ? ਇਹ ਕੋਈ ਦਿਖਾ ਰਹੇ ਹੈ। दूसरा मतलब आपसे बड़े हैं ਵੀ ਇਹ ਚੀਜ਼ ਮੈਨੂੰ ਦਿਖਾ ਰਹੇ, ਮੈਂ ਤਾਂ ਪੁੱਛਿਆ ਤੈਨੂੰ। ਠੀਕ ਹੈ। ਦੋ ਤੀਜੀ ਨੰਬਰ ਭੈਣੇ ਮੈਨੂੰ ਇਹ ਗੱਲ ਦੱਸੀ, ਪੱਚੀ ਤੀਹ ਪੈਂਤੀ, ਪੱਚੀ ਤੀਹ ਪੈਂਤੀ ਸਾਲ ਉਮਰ ਹੋਵੇ, ਨੌਜਵਾਨ ਜਨਾਨੀ ਹੋਵੇ, ਖਤਮ ਹੋ ਗਈ ਹੋਵੇ, ਰੱਬ ਦੇ ਘਰ ਚਲੀ ਗਈ ਹੋਵੇ, ਕੌਣ ਹੈ? ਤੇਥੋਂ ਛੋਟੀ। ਠੀਕ ਹੈ। ਕਿੰਨਾ ਟਾਈਮ ਹੋ ਗਿਆ ਭੈਣਾ? ਫਿਰ ਵੀ ਆਈਡੀਆ ਤੀਹ ਪੈਂਤੀ ਸਾਲ। ਤੁਹਾਡੀ ਵੇਖੀ ਸੀਗੀ, ਆਪਣੇ ਕੋਲ ਰਹਿੰਦੀ ਸੀ? ਕੋਲ ਰਹਿੰਦੀ ਸੀ। ਚੱਲ ਵੀ ਮੁੰਡਿਆ ਰੱਖ।
ਹਾਂਜੀ। ਹੋ ਤੇਰੇ ਤੁਰਦੀ ਨਾਲ ਮਸਾਣੀਆਂ ਜਿਹੜੀ ਚਾਰ ਕੂਟ ਦੀ ਰਾਣੀਆਂ। ਹਾਏ ਮੰਦਰਾਂ ਵਾਲੇ ਆਵੇ ਸਾਦਾ ਤੂੰ ਕਿਉਂ ਵਲ ਜਾਉਣਾ ਤਾਣੀਆਂ। ਸੁਣ ਲੈ ਬਾਪੂ ਜੋਗੀ ਆਵੇ ਮੇਰਾ ਕੱਟ ਦੇ ਚੱਕਰ ਚੁਰਾਸੀ ਦਾ। ਸਤ ਭਗਵਾਨੀ ਮੋਹਣੀ ਦੀ ਤੇ ਚਿਮਟਾ ਸਾਧ ਸੰਨਿਆਸੀ ਦਾ।
ਇੱਕ ਇਹਨੂੰ ਮੰਨਦਾ ਨਹੀਂ ਹੈ ਕੋਈ, ਉਹੀ ਕਹਿ ਰਿਹਾ ਕੱਲ ਨੂੰ ਲਾਂਭਾ ਨਾ ਦੇ ਮੈਨੂੰ। ਉਹੀ ਪੁੱਛ ਰਿਹਾ, ਤੁਸੀਂ ਤਾਂ ਨਹੀਂ ਮੰਨਦੇ? ਹਾਂ ਵੀ ਕਿੱਥੇ ਤੂੰ ਕਹੇ ਬਾਬਾ ਵੀ ਅਸੀਂ ਮੰਨਦੇ ਸੀ, ਕਰਦੇ ਸੀ, ਵੀ ਮੈਂ ਚੀਜ਼ ਨੂੰ ਕਿ ਜਿਹੜੀ ਚੀਜ਼ ਦੱਸ ਚੀਜ਼ ਦੀ ਮੈਨੂੰ ਦਿੱਕਤ ਪਰੇਸ਼ਾਨੀ ਫਿਰਕਾ ਲੱਗਦਾ ਹੈ, ਮੈਂ ਉਹਨੂੰ ਨਾਲ ਹੀ ਮੋੜ ਕੇ ਲੈ ਜਾਂਦਾ।
मेरे को सब पता है, दो शादी हुई है, मोहर भी डली हुई है, सब कुछ है। आप बताओ, आप मानते हो या नहीं? यही पूछ रहा हूं मैं। इस चीज का आपके घर के अंदर फिरका बताया मैंने, तभी आपको बोला है। कब को आप ये मत कहो हम मानते थे, बाबा जी आया था, हमारा ये गलत काम कर गया। समझाई? ਇਹ ਚੀਜ਼ ਦੀ ਦਿੱਕਤ ਹੈ ਤੇਰੇ ਘਰ ਦੇ ਵਿੱਚ, ਪਰੇਸ਼ਾਨੀ ਹੈ, ਠੀਕ? ਇਹ ਚੀਜ਼ ਨੂੰ ਨਹੀਂ ਮੰਨਦੇ ਤੇ ਚਾਰ ਮਾਰੋ ਖੁੰਡੇ ਤੇ ਬਾਬਾ ਲੈ ਜਾ ਨਾਲ। ਸਮਝਾਈ? ਛਡਾਵਣਾ ਕਿਹੜਾ? ਲੈ ਜੀ ਨਾਲ ਲੈ ਜਾਓ। ਇੱਥੇ ਰੱਖ ਮੁੰਡਿਆ, ਜਾ।
ਹਾਂਜੀ। ਤੇਰੇ ਦਰ ਤੇ ਅਰਜ ਗੁਜ਼ਾਰਾਂ ਵੇ, ਤੈਨੂੰ ਲੰਮੀਆਂ ਵਾਜਾਂ ਮਾਰਾਂ ਵੇ। ਬੌੜ ਜਾ ਮੁੰਦਰਾਂ ਵਾਲਿਆ ਵੇ, ਕਿਤੇ ਲੈ ਲੈ ਮੇਰੀਆਂ ਸਾਰਾਂ ਵੇ। ਹਾਂ, ਸੁਣ ਲੈ ਬਾਪੂ ਜੋਗੀਆ ਵੇ, ਤੂੰ ਕੱਟ ਦੇ ਚੱਕਰ ਚੁਰਾਸੀ।
ਭੈਣੇ, ਇੱਕ ਤੇਰੇ ਨਾਲ ਮੈਂ ਪਹਿਲਾਂ ਗੱਲ ਕਰ ਗਿਆ ਵੀ ਕਲੇਸ਼ ਦੀ ਕਹਾਣੀ ਕਿੰਨੀ ਕੁ ਬਣਦੀ ਹੈ। ਇਹ ਤਰੀਕੇ ਦੀ ਕਹਾਣੀ ਬਣੀ, ਮੈਂ ਤਾਂ ਗੱਲ ਕਰ ਗਿਆ ਸੀਗਾ ਤੇਰੇ ਅੱਗੇ ਵੀ ਤੂੰ ਕਹਤਾ ਬਾਬਾ ਵੀ ਨਾਲ ਦੇ ਘਰ ਦੇ ਵਿੱਚ ਹੈਗੀ, ਮੈਂ ਗੱਲ ਉੱਥੇ ਬੰਦ ਕਰਤੀ, ਠੀਕ ਹੈ? ਇਹ ਚੀਜ਼ ਦਾ ਫਿਰਕਾ ਆਇਆ। ਦੂਸਰਾ ਨੰਬਰ, ਇਹ ਕੰਮ ਦਾ ਸਵਾਲ ਕਿਹਦਾ ਹੈ? ਕਾਰੋਬਾਰ ਕਾ, ਮਤਲਬ ਕੰਮ ਧੰਦੇ ਦਾ ਕਿਹਦਾ ਪੁੱਛਦੇ ਹੋ? ਖੁਦ ਦਾ ਵੀ ਬਾਬਾ ਐਵੇਂ, ਹਾਂ, ਵੀ ਕਿਉਂ ਐ ਹੁੰਦਾ ਹੈ? ਇੱਕ ਤੇ ਇਹ ਚੀਜ਼ ਦੀ ਦਿੱਕਤ ਕੰਮ ਦੇ ਵਿੱਚ ਆ ਰਹੀ ਹੈ, ਇੱਕ ਨੰਬਰ, ਠੀਕ? ਦੂਜਾ ਨੰਬਰ, ਮੇਰੀ ਭੈਣ, ਜਿਵੇਂ ਤੂੰ ਹੁਣ ਬੜਾ ਸਮਝਦਾਰੀ ਨਾਲ ਮੈਨੂੰ ਜਵਾਬ ਦਿੱਤਾ, ਬੜੀ ਸੋਹਣੀ ਗੱਲ ਲੈ ਰਹੇ ਹੋ, ਐਵੇਂ ਚੱਲਦੀ ਰਵੇ, ਠੀਕ? ਕੰਮ ਸੋਹਣਾ ਤੇਰਾ ਚੱਲੂਗਾ, ਫਰਾਟੇ ਭਰੂਗਾ। ਮੈਨੂੰ ਇੱਕ ਗੱਲ ਦਾ ਜਵਾਬ ਦੇਣਾ ਹੈ, ਠੀਕ ਹੈ? ਜਿਤਨੀ ਏਜ ਮੇਰੀ ਹੈ, ਜਿੰਨੀ ਉਮਰ ਮੇਰੀ ਹੈ, ਐਨੀ ਉਮਰ ਦਾ ਨੌਜਵਾਨ ਮੁੰਡਾ, ਐਨੀ ਉਮਰ ਦਾ ਨੌਜਵਾਨ ਬੰਦਾ, ਨੌਜਵਾਨ ਮੁੰਡਾ ਕੋਈ ਆਤਮ ਹੱਤਿਆ, ਕੋਈ ਖੁਦਕੁਸ਼ੀ ਕਰਕੇ ਮਰ ਗਿਆ।
ਮੈਂ ਬੋਲਾਂ ਨਾ, ਮੈਂ ਕਿ ਇੱਕ ਥੋੜਾ ਮੇਰੀ ਗੱਲ ਦਾ ਜਵਾਬ ਦੇਣਾ, ਹੁਣ ਕੰਮ ਦੇ ਉੱਤੇ ਲਿਆਇਆ ਨਾ ਮੈਂ ਗੱਲ ਵੀ ਵੀ ਸ਼ਰੀਕਾ ਹੈ ਕਿ ਆਂਗਲਾ ਸੰਗਲੀ ਹੈ, ਕੀ ਹੈ? वही पूछ रहा हूं ना मैं, खुद कुछ समझ लो ना। हाँ ठीक है, दो तीन चार। ये आपका बेटा बड़ा था या सबसे छोटा था? सबसे बड़ा था। कितना टाइम इन्हें दिक्कत रही? वही पूछ, कितना टाइम रही? सिर्फ सिर्फ ਸੱਪ ਦਾ, ਕੀੜੇ ਦਾ, ਕੋਈ ਮੱਛਰ ਦਾ, ਮੱਖੀ ਦਾ ਬਹਾਨਾ, ਠੀਕ ਹੈ ਵੀ ਸੱਪ ਦਾ ਕੀੜੇ ਦਾ ਬਹਾਨਾ ਬਣਿਆ, ਪੈਰ ਖਰਾਬ ਹੋ ਗਿਆ ਜਾਂ ਕੁਝ ਵੀ ਹੋ ਗਿਆ, ਜ਼ਹਿਰ ਚੜ ਗਿਆ, ਜ਼ਹਿਰ ਚੜ ਗਿਆ ਤੇ ਮੁੰਡਾ ਉਹ ਰੱਬ ਦੇ ਘਰ ਦੇ ਵਿੱਚ ਚਲਾ ਗਿਆ। ਇਹਦਾ ਕੋਈ ਲੂਣ ਪਾਣੀ ਕਰਦੇ ਹੋ? ਹੈ ਕਿਉਂ? सबसे बड़ा था, कभी मांगा भी नहीं इसने कुछ है। ਤੇ ਜੇ ਤੇਰਾ ਕੰਮ ਇਤੋਂ ਚਲਵਾ ਦੇਵਾਂ, ਇੱਕ ਦਿਨ ਉਹ ਘਰੇ ਨਾ ਰਹਿਣ ਦੇਵਾਂ। ਉਹੀ ਗੋਗਾ ਜ਼ਾਹਰ ਵੀਰ ਦੇ ਨਾਲ ਆ ਵੀ ਸੱਪਾਂ ਵਾਲੇ ਦੇ। ਇੱਕ ਦਿਨ ਵੀ ਘਰੇ ਨਾ ਰਹਿਣ ਦੇਵਾਂ। ਬੋਲ। ਤੂੰ ਤੇਰੀ ਸ਼ਰਧਾ ਨਾਲ ਤੇਰਾ ਪੁੱਤ ਹੈ, ਤੂੰ ਤੇਰੀ ਸ਼ਰਧਾ ਮੁਤਾਬਿਕ ਉਹਨੂੰ ਕੀ ਚੜਾ ਸਕਦੀ? ਭਾਵੇਂ ਸਾਲ ਤੋਂ ਦੀਵਾਲੀ ਵਾਲੇ ਦਿਨ ਹੀ ਭਾਵੇਂ ਕਰ ਦਿਆ ਕਰੇ। ਬੋਲ ਕੀ ਕਰੇਂਗੇ? ਕੋਈ ਉਹਦਾ ਸਾਫਾ, ਕੋਈ ਜੁੱਤੀ, ਕੋਈ ਉਹਦੇ ਲੱਡੂ ਦੇਂਗੀ ਜਾਂ ਕੋਈ ਪਤਾਸੇ ਦੇਂਗੀ ਜਾਂ ਕੋਈ ਬਰਫੀ ਦਾ ਪੀਸ ਖਵਾਏਂਗੀ? ਬੋਲ, ਇਹਦੇ ਤੋਂ ਹੀ ਕੰਮ ਚਲਾ ਕੇ ਦਊਂਗਾ। ਦੀਵਾਲੀ ਵਾਲੇ ਦਿਨ ਉਹਦਾ ਸਾਫਾ ਦੇ ਦਿਆ ਕਰੇਗੀ, ਮਤਲਬ ਸਾਫਾ ਸਮਝਦੇ ਹੋ? ਹਾਂ। ਤੇ ਇੱਕ ਦੋ ਲੱਡੂ ਸਿਰਫ ਲਾਉਣੇ ਕਿਹਦੇ ਨਾਲ ਹੈ? ਗੋਗਾ ਜ਼ਾਹਰ ਵੀਰ ਦੇ ਨਾਲ। ਜੋਟ ਦੇ ਵਿੱਚ ਇਕੱਲੇ ਨਹੀਂ ਦੇਣੇ, ਦੋ ਲੱਡੂ ਗੋਗਾ ਜ਼ਾਹਰ ਵੀਰ ਦੇ, ਦੋ ਤੇਰੇ ਬੱਚੇ ਦੇ, जिसका पैर के ऊपर सांप ने खाया था। ठीक ठीक।
ਇੱਕ ਇੱਕੀ ਰੁਪਏ ਲੈ ਲੈ। ਕਿੰਨੇ? ਇੱਕੀ ਰੁਪਏ। ਸਵਾ ਦੋ ਮੀਟਰ ਦਾ ਸਫੇਦ ਰੰਗ ਦਾ ਸਾਫਾ ਲੈ ਲਈ, ਠੀਕ? ਉਹਦੇ ਲੜ ਦੇ ਨਾਲ ਇੱਕੀ ਰੁਪਏ ਬੰਨ ਕੇ ਤੇਰੇ ਬੱਚੇ ਦਾ ਨਾਮ ਲੈ ਕੇ, ਗੋਗਾ ਜ਼ਾਹਰ ਵੀਰ ਦਾ ਨਾਮ ਲੈ ਕੇ ਮੇਰੇ ਕੋਲ ਕੱਲ ਹੀ ਰੱਖ ਦੇ, ਤੇ ਮੰਗਲਵਾਰ ਤੋਂ ਬਾਅਦ ਤੇਰੇ ਕੰਮ ਦੀ ਭਮੀਰੀ ਬਣ ਜੂਗੀ। ਬੋਲ, ਇੱਥੇ ਰੋਜੇ ਦੇ ਉੱਤੇ ਕੀ ਚੜਾ ਕੇ ਜਾਏਂਗੇ? ਨੇੜੇ ਤੈਨੂੰ ਆਈ ਪੈਂਦਾ। ਬੋਲ, ਨਿਆਜ ਕਿਲੋ, ਸਵਾ ਕਿਲੋ, ਦੋ ਕਿਲੋ, ਇੱਕ ਪੰਜ ਸੌ ਰੁਪਿਆ ਚੜਾ ਦੇਈਂ, ਇੱਕ ਸਵਾ ਕਿਲੋ ਦੀ ਨਿਆਜ ਚੜਾ ਦੇਈਂ ਰੰਗ ਬਣਾ ਕੇ। ਹੈ ਲੈ ਮਾਂ, तेरा और मेरा आज से वादा है, ये दो चीज की आपके घर के अंदर समस्या बताई, ठीक? जिस कारण करके ये घर के अंदर थोड़ा सा उतार चढ़ाव जो आता जाता रहता है, ठीक? ਜਿਹੜਾ ਤੇਰਾ ਕੰਮ ਦੇ ਵਿੱਚ ਦਿੱਕਤ ਆ ਰਹੀ ਹੈ, ਇਹ ਬੱਚੇ ਦੇ ਕਾਰਨ ਕਰਕੇ ਆ ਰਹੀ ਹੈ, ਠੀਕ? ਇਹਦੇ ਦੋ ਲੱਡੂ, ਇਹਦੇ ਦੋ ਗੋਗਾ ਜ਼ਾਹਰ ਵੀਰ ਦੇ, ਕੱਲ ਭਾਵੇਂ ਕਰਦੀ ਮੈਂ ਪਰਸੋਂ ਕਰਦੀ, ਠੀਕ? ਸਵਾ ਦੋ ਮੀਟਰ ਦਾ ਸਫੇਦ ਰੰਗ ਦਾ ਸਾਫਾ, ਇੱਕੀ ਰੁਪਏ ਬਾਬੇ ਦਾ ਗੋਗਾ ਜ਼ਾਹਰ ਵੀਰ ਦੇ ਨਾਮ ਲੈ ਕੇ, ਤੇਰੇ ਬੱਚੇ ਦੇ ਨਾਮ ਲੈ ਕੇ ਤੇਰੇ ਥਾਨਾਂ ਦੇ ਵਿੱਚ ਰੱਖ ਜਾਂ ਕੋਈ ਪੇਟੀ ਅਲਮਾਰੀ ਦੇ ਵਿੱਚ ਰੱਖ, ਠੀਕ ਹੈ? ਮੈਨੂੰ ਲੱਗਦਾ ਤੂੰ ਪੰਦਰਾਂ ਦਿਨਾਂ ਬਾਅਦ ਮੈਨੂੰ ਦੋ ਤਿੰਨ ਗਾਲਾਂ ਜ਼ਰੂਰ ਕੱਢੇਂਗਾ ਵੀ ਬਾਬਾ ਐਵੇਂ ਦਾ ਕੀ ਕਰ ਗਿਆ, ਮੈਂ ਤੇ ਇੱਕ ਦਿਨ ਵੀ ਘਰੇ ਕੋਈ ਨਹੀਂ ਰਹਿਣ ਲੱਗ ਗਈ, ਮੇਰੇ ਤਾਂ ਕਰਤੂ ਬਹੁਤ ਦੁੱਖ ਹੈ। ਉਹੀ ਮੈਂ ਕਹਿ ਰਿਹਾ, ਗਾਲਾਂ ਤੇ ਨਹੀਂ ਕੱਢਦੀਆਂ ਭੈਣੇ? ਹੈ ਅਗਲੇ ਸਾਲ ਤੂੰ ਫੇਰ ਆਉਣਾ ਤੇ ਸੇਵਾ ਕਰਨ, ਠੀਕ ਹੈ? ਤੇਰੀ ਦਸੌਂਜ ਦੇ ਵਿੱਚੋਂ ਪੰਜ ਸੌ ਦਾ ਹਾਰ ਚੜਾ ਕੇ ਜਾਣਾ ਬਾਬੇ, ਠੀਕ ਹੈ? ਦੱਸਣਾ ਮੈਨੂੰ ਵੀ ਬਾਬਾ ਵੀ ਮੈਂ ਵਾਕਿਆ ਦੇ ਵਿੱਚ ਹੀ ਬਾਰਾਂ ਮਹੀਨੇ ਹੁੰਦੇ ਆ ਸਾਲ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਮੈਕਸਿਮਮ ਮੈਕਸਿਮਮ ਤਿੰਨ ਸੌ ਪੈਂਸਠ ਦਿਨ, ਤਿੰਨ ਸੌ ਦਿਨ ਕੰਮ ਤੇ ਚੱਲੇਗਾ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ ਦਸ ਰੁਪਏ ਹੈਗੇ ਤੇਰੇ ਕੋਲੇ?
ਸਦਾ ਜੈ।
ਰੁਕ ਜਾ, ਚੱਲ ਵੀ ਆਪਣੇ ਕੱਢ ਓਏ, ਚਲੋ ਚਲੋ।
ਹਾਂਜੀ। ਦਰ ਤੇਰੇ ਤੇ ਆਵਾਂ ਜਾਵਾਂ, ਮਿੰਨਤਾਂ ਨਾਲ ਮਨਾਵਾਂ ਵੇ। ਡੁੱਬਦੀ ਜਾਂਦੀ ਬੇੜੀ ਮੇਰੀ, ਲਾ ਦੇ ਸਾਦਾ ਪਾਰ ਵੇ। ਬੰਨੇ ਬੇੜੀਆਂ ਲਾਉਣ ਵਾਲਿਆ, ਵੱਜਦੇ ਜਾਂਦੇ ਚਾਰ ਵੇ।
ਬੰਨੇ ਬੇੜੀਆਂ ਲਾਉਣ ਵਾਲਿਆ ਵੱਜਦੇ ਆਉਂਦੇ ਚਾਰ ਵੇ। ਹਾਏ ਕੰਨੀ ਮੁੰਦਰਾਂ ਪਾਈਆਂ ਵੇ, ਤੇਰੇ ਸਿਰ ਤੇ ਜਟਾਂ ਰਕਾਈਆਂ।
ਇਹ ਭੈਣੇ ਰੱਖੀ ਸਾਂਭ ਕੇ, ਜਦੋਂ ਤੈਨੂੰ ਸਖਤ ਲੋੜ ਹੋਵੇ ਜ਼ਿੰਦਗੀ ਦੇ ਵਿੱਚ, ਕੋਈ ਵੱਡਾ ਕੰਮ ਕਰਨਾ ਹੋਵੇ, ਇਹਨੂੰ ਉਦੋਂ ਖੋਲਣਾ ਹੈ, ਮਾੜੇ ਮੋਟੇ ਕੰਮ ਵਾਸਤੇ ਨਾ ਖੋਲੀ। ਇੱਕ ਲਾਸਟ ਫਾਈਨਲ ਗੱਲ ਦੱਸ ਜਾ, ਇਹਨੂੰ ਰੱਖਣਾ ਕਿੱਥੇ ਪਤਾ ਹੈ, ਉਹ ਤੈਨੂੰ ਦੱਸਦਾ। ਇੱਕ ਕਮਰੇ ਦੇ ਵਿੱਚ ਦੋ ਪੇਟੀਆਂ ਦਿਖਾ ਰਿਹਾ, ਹੁਣ ਪਈਆਂ ਸੀ ਪਹਿਲਾਂ ਹੈ। एक कमरे के अंदर दो पेटी, जो इधर वाली पेटी है इसका खूंटा नहीं है, है? हाँ, ਤੇ ਜਿਹੜੀ ਇੱਕ ਸਾਈਡ ਹੈ ਝੁਕੀ ਦੀ ਕਿਵੇਂ ਹੈ, ਵੀ ਮਤਲਬ ਇੱਕ ਸਾਈਡ ਟੰਗ ਝੁਕੀ ਕਿਵੇਂ ਹੈ, पेटी बांकी नहीं है, भी एक साइड दबी हुई है। लेवल होता ना, ये लेवल है, एक साइड दबी हुई है। लखा कौन है? छोटे बेटे के है। आप उसके साथ हो बड़े के साथ हो? ਮਤਲਬ ਉਸੇ ਚੁੱਲ੍ਹੇ ਤੇ ਰਹਿੰਦੇ ਹੋ ਜਾਂ ਅਲੱਗ ਹੈ? ਐਵੇਂ ਪੁੱਛ ਰਿਹਾ ਮੈਂ ਤੈਨੂੰ। ਹਾਂ, ਉਹ ਉਹ ਬੇਟਾ ਵੱਡਾ ਕਿ ਛੋਟਾ ਹੈ? ਹੁਣ ਤੂੰ ਕਿਹਦੇ ਨਾਲ ਰਹਿ ਰਹੀ ਹੈ? ਵੀ ਹੁਣ ਕਿਹੜੇ ਬੇਟੇ ਨਾਲ ਹੈ? ਉਹਦੇ ਉਹਦੇ ਨਾਲ ਹੈ। ਵੀ ਜਿਹਦਾ ਤੈਨੂੰ ਮੈਂ ਗਹਿਣਾ ਬੋਲ ਕੇ ਗਿਆ, ਉਹਦੇ ਘਰੇ ਰਹਿ ਰਹੀ ਹੈ ਤੂੰ, ਉਹਦੇ ਘਰੇ ਰਹਿ ਰਹੀ ਹੈ ਤੂੰ। ਹਾਂ, ਤੇ ਜਿਹੜੀ ਨਿਸ਼ਾਨੀ ਦੇ ਰਿਹਾ ਉਹ ਲੱਖੇ ਦੇ ਘਰੇ ਹੈ। ਮੈਂ ਤੈਨੂੰ ਕਮਰਾ ਦੱਸਿਆ ਸੀ ਵੀ ਇੱਕ ਮੈਨੂੰ ਦਿਖਾ ਰਿਹਾ ਹੈ, ਮੈਂ ਨਿਸ਼ਾਨੀ ਦੱਸੀ ਤੁਹਾਡੇ ਘਰ ਦੀ ਵੀ ਇੱਕ ਕਮਰੇ ਦੇ ਵਿੱਚ ਦੋ ਪੇਟੀਆਂ, ਇਹ ਵੱਡੇ ਮੁੰਡੇ ਦੇ ਹੈ। ਹਾਂ, ਨੀਲੇ ਰੰਗ ਦੀ ਕਾਤਰ ਲੈਣੀ, ਨੀਲੇ ਕਲਰ ਦੀ ਕਾਤਰ ਲੈਣੀ, ਲਈ ਜਮਾਂ ਨਵੀਂ ਸਾਫ ਸੁਥਰੀ। ਮੁੱਠੀ ਡੇਢ ਮੁੱਠੀ ਚੌਲ ਲੈ ਲਈ, ਵਿੱਚ ਪਾ ਦੀ ਆ ਵੀ ਚੀਜ਼ ਉਹਦੇ ਵਿੱਚ ਪਾ ਕੇ ਗੰਢ ਮਾਰ ਕੇ ਰੱਖ ਲਈ। ਜਦੋਂ ਤੈਨੂੰ ਜ਼ਿੰਦਗੀ 'ਚ ਸਭ ਤੋਂ ਵਧੀਆ ਕੰਮ ਹੋਵੇ, ਕੋਈ ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਹੋਵੇ ਆਪਣੇ ਪਰਿਵਾਰ ਦੇ ਵਿੱਚ, ਉਦੋਂ ਇਹਨੂੰ ਖੋਲ ਲੈ।
ਤੁਹਾਡਾ ਕੰਮ ਮੈਂ ਕਹਿੰਦਾ ਚਾਰ ਚੰਨ ਲੱਗ ਜਾਣਗੇ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ, ਮੰਦਰਾਂ ਵਾਲੇ ਫਕੀਰ ਦੇ ਦਰਬਾਰ ਦੀ ਕਰ ਬਾਬੇ ਅੱਗੇ ਅਰਦਾਸ।
ਸਦਾ ਹੀ ਜੈ। ਸਦਾ ਹੀ ਜੈ।
ਇੱਕ ਤਾਂ ਬਾਬਾ ਤੇਰੀ ਨਿਆਜ਼ ਚੜਾ ਕੇ ਜਾਊਂਗੀ, ਇੱਕ ਪੰਜ ਸੌ ਰੁਪਇਆ ਚੜਾ ਕੇ ਜਾਊਂਗੀ। ਸਵਾ ਮਹੀਨੇ ਬਾਅਦ ਇੱਕ ਦਿਨ ਘਰੇ ਨਾ ਰਵਾਂ ਤੇ ਆਉਣ ਵਾਲੇ ਸਾਲ ਨੂੰ ਮੈਂ ਸੇਵਾ ਕਰਨ ਆਉਂਗੀ, ਪੰਜ ਸੌ ਦਾ ਹਾਰ ਚੜਾ ਕੇ ਜਾਊਂਗੀ। ਕਹਿ ਬਾਬਾ ਤੇਰੇ ਸੱਚੇ ਦਰਬਾਰ ਦੀ, ਦਰਬਾਰ ਦੀ।
ਸਦਾ ਹੀ ਜੈ। ਸਦਾ ਹੀ ਜੈ।
ਹਾਂਜੀ, ਆਇਓ ਵੀ ਰੱਖੋ, ਰੈਡੀ, ਇੱਕ ਦੋ ਤਿੰਨ। ਹਲੇ ਤੁਹਾਨੂੰ ਘੜੀ ਦੇ ਟਾਈਮ ਵੇਖਣਾ ਹੁੰਦਾ ਨਾ? ਆ ਵੇਖੋ ਕੀ ਟਾਈਮ ਹੋਇਆ, ਸਵਾ ਤਿੰਨ ਹੋਏ ਨਾ। ਫੇਰ ਇਹ ਮੇਰੀ ਘੜੀ ਚੱਲਦੀ ਪਈ ਯਾਰ, ਕਿਉਂ ਘੁੰਮਦੀ ਆ? ਵੇਖ, ਇੱਥੇ ਬਾਰਾਂ ਵਜੇ ਤੇ ਇੱਕ ਵਜੇ ਤੇ ਦੋ ਵਜੇ ਤੇ ਤਿੰਨ ਵਜੇ ਤੇ ਚਾਰ ਤੇ ਪੰਜ ਤੇ ਛੇ ਤੇ ਸੱਤ, ਅੱਠ, ਨੌ, ਦਸ, ਬਾਰਾਂ, ਇੱਕੀ, ਬਾਈ, ਚੌਵੀ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ। ਆਇਆ ਕਿੱਧਰ?